ਹੰਕਾਰੀ ਪਤੀ, ਚਲਾਕ ਪਤਨੀ ਤੇ ਠੱਗਾਂ ਦੀ ਨਗਰੀ। ਦੋਸਤੋ, ਇੱਕ ਨਗਰ ਵਿੱਚ ਇੱਕ ਸੇਠ ਤੇ ਸੇਠਾਣੀ ਰਹਿੰਦੇ ਸਨ। ਉਹਨਾਂ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਅਮਰਜੀਤ ਸੀ। ਅਮਰਜੀਤ ਬਹੁਤ ਹੀ ਹੰਕਾਰੀ ਸੀ। ਜਦੋਂ ਅਮਰਜੀਤ ਜਵਾਨ ਹੋਇਆ ਤਾਂ ਸੇਠ ਤੇ ਸੇਠਾਣੀ ਨੇ ਉਸ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਕਿ ਅਮਰਜੀਤ, ਹੁਣ ਤੂੰ ਵੱਡਾ ਹੋ ਗਿਆ ਹੈ, ਇਸ ਲਈ ਤੇਰਾ ਵਿਆਹ ਕਰ ਦਿੱਤਾ ਜਾਵੇ। ਤਾਂ ਅਮਰਜੀਤ ਨੇ ਕਿਹਾ, ਪਿਤਾ ਜੀ, ਮੈਂ ਉਸੇ ਕੁੜੀ ਨਾਲ ਵਿਆਹ ਕਰਾਂਗਾ ਜੋ ਮੇਰੇ ਕੋਲੋਂ ਰੋਜ਼ 100 ਜੁੱਤੀਆਂ ਖਾਵੇਗੀ। ਮੇਰੀ ਇਹੀ ਇੱਛਾ ਹੈ ਕਿ ਮੇਰਾ ਜਿਸ ਕੁੜੀ ਨਾਲ ਵੀ ਵਿਆਹ ਹੋਵੇ, ਮੈਂ ਉਸ ਨੂੰ ਰੋਜ਼ 100 ਜੁੱਤੀਆਂ ਮਾਰਾਂ। ਸੇਠ ਅਤੇ ਸੇਠਾਣੀ ਆਪਣੇ ਪੁੱਤਰ ਦੀ ਇਸ ਅਜੀਬ ਸ਼ਰਤ ਨੂੰ ਸੁਣ ਕੇ ਘਬਰਾ ਗਏ ਕਿ ਹੁਣ ਇਸ ਦਾ ਵਿਆਹ ਕਿਵੇਂ ਹੋਵੇਗਾ, ਭਲਾ ਕੌਣ ਇਸ ਨੂੰ ਆਪਣੀ ਧੀ ਰੋਜ਼ 100 ਜੁੱਤੀਆਂ ਖਾਣ ਲਈ ਦੇਵੇਗਾ। ਇੱਕ ਦਿਨ ਉਸ ਪਿੰਡ ਵਿੱਚ ਇੱਕ ਹੋਰ ਸੇਠ ਆਇਆ ਜੋ ਆਪਣੀ ਧੀ ਲਈ ਰਿਸ਼ਤਾ ਲੱਭ ਰਿਹਾ ਸੀ। ਕਿਸੇ ਨੇ ਉਸ ਨੂੰ ਅਮਰਜੀਤ ਬਾਰੇ ਦੱਸ ਦਿੱਤਾ ਕਿ ਫਲਾਣੇ ਸੇਠ ਦਾ ਵੀ ਇੱਕ ਜਵਾਨ ਲੜਕਾ ਹੈ ਅਤੇ ਉਹ ਵੀ ਆਪਣੇ ਪੁੱਤਰ ਲਈ ਰਿਸ਼ਤਾ ਲੱਭ ਰਹੇ ਹਨ। ਸੋ ਸੇਠ ਅਮਰਜੀਤ ਦੇ ਮਾਤਾ-ਪਿਤਾ ਨੂੰ ਮਿਲਣ ਲਈ ਆਇਆ ਅਤੇ ਆਪਣੀ ਧੀ ਦੇ ਵਿਆਹ ਦਾ ਪ੍ਰਸਤਾਵ ਰੱਖਿਆ। ਤਾਂ ਅਮਰਜੀਤ ਨੇ ਝੱਟ ਕਹਿ ਦਿੱਤਾ, ਦੇਖੋ, ਮੈਂ ਉਸੇ ਕੁੜੀ ਨਾਲ ਵਿਆਹ ਕਰਾਂਗਾ ਜਿਸ ਨੂੰ ਮੈਂ ਰੋਜ਼ 100 ਜੁੱਤੀਆਂ ਮਾਰ ਸਕਾਂ। ਮੇਰੀ ਪਤਨੀ ਬਣ ਕੇ ਜੋ ਆਵੇਗੀ, ਉਹ ਰੋਜ਼ ਮੇਰੇ ਹੱਥੋਂ 100 ਜੁੱਤੀਆਂ ਖਾਵੇਗੀ। ਕੁੜੀ ਦਾ ਪਿਓ ਇਹ ਸਭ ਸੁਣ ਕੇ ਹੈਰਾਨ ਰਹਿ ਗਿਆ। ਕੌਣ ਆਪਣੇ ਕਾਲਜੇ ਦੇ ਟੁਕੜੇ ਨੂੰ ਇਸ ਬੇਵਕੂਫ ਕੋਲ ਕੁੱਟ ਖਾਣ ਲਈ ਭੇਜੇਗਾ? ਇੰਨਾ ਸੁਣ ਕੇ ਸੇਠ ਉੱਥੋਂ ਉੱਠ ਕੇ ਚਲਾ ਗਿਆ। ਆਪਣੇ ਘਰ ਜਾ ਕੇ ਉਸਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ ਤਾਂ ਪਤਨੀ ਨੇ ਕਿਹਾ, ਤਾਂ ਤੁਸੀਂ ਕੀ ਫੈਸਲਾ ਲਿਆ? ਸੇਠ ਬੋਲਿਆ, ਮੈਂ ਤਾਂ ਮਨਾ ਕਰ ਦਿੱਤਾ। ਦੱਸ ਕੌਣ ਆਪਣੀ ਧੀ ਨੂੰ ਕੁੱਟ ਖਾਣ ਲਈ ਕਿਸੇ ਦੇ ਘਰ ਭੇਜੇਗਾ? ਤਾਂ ਸੇਠਾਣੀ ਨੇ ਕਿਹਾ, ਚੰਗਾ ਕੀਤਾ ਤੁਸੀਂ ਜੋ ਰਿਸ਼ਤੇ ਲਈ ਹਾਂ ਨਹੀਂ ਕੀਤੀ। ਹੁਣ ਕੋਲ ਹੀ ਖੜੀ ਉਹਨਾਂ ਦੀ ਧੀ ਇਹ ਸਭ ਸੁਣ ਰਹੀ ਸੀ, ਜਿਸ ਦਾ ਨਾਮ ਸੁਲੋਚਨਾ ਸੀ। ਸੁਲੋਚਨਾ ਪੜ੍ਹਾਈ ਲਿਖਾਈ ਵਿੱਚ ਤਾਂ ਹੁਸ਼ਿਆਰ ਸੀ ਹੀ, ਦਿਮਾਗ ਦੀ ਵੀ ਬਹੁਤ ਤੇਜ਼ ਸੀ। ਉਹ ਬਹੁਤ ਹੀ ਸਮਝਦਾਰ ਕੁੜੀ ਸੀ। ਉਸਨੇ ਆਪਣੇ ਪਿਤਾ ਕੋਲ ਆ ਕੇ ਕਿਹਾ, ਪਿਤਾ ਜੀ, ਮੈਂ ਉਸੇ ਲੜਕੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਹੁਣ ਮਾਤਾ ਪਿਤਾ ਤਾਂ ਇਹ ਸੁਣ ਕੇ ਇੱਕਦਮ ਹੈਰਾਨ ਹੋ ਗਏ ਅਤੇ ਬੋਲੇ, ਧੀਏ, ਤੂੰ ਅਜਿਹੇ ਸਨਕੀ ਨਾਲ ਵਿਆਹ ਕਿਉਂ ਕਰਨਾ ਚਾਹੁੰਦੀ ਹੈ ਜੋ ਤੈਨੂੰ ਰੋਜ਼ 100 ਜੁੱਤੀਆਂ ਮਾਰੇਗਾ? ਤਾਂ ਸੁਲੋਚਨਾ ਨੇ ਕਿਹਾ, ਪਿਤਾ ਜੀ, ਇਸ ਨਾਲ ਤੁਹਾਨੂੰ ਕੋਈ ਮਤਲਬ ਨਹੀਂ, ਬਸ ਤੁਸੀਂ ਮੇਰਾ ਵਿਆਹ ਉਸ ਲੜਕੇ ਨਾਲ ਕਰਵਾ ਦਿਓ। ਕੁੜੀ ਦੇ ਪਿਤਾ ਨੂੰ ਤਾਂ ਬਿਲਕੁਲ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਨਾਂ ਦੀ ਧੀ ਉਸ ਸਨਕੀ ਇਨਸਾਨ ਨਾਲ ਵਿਆਹ ਕਰਨਾ ਚਾਹੁੰਦੀ ਹੈ। ਪਿਤਾ ਨੇ ਆਪਣੀ ਧੀ ਨੂੰ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਰੇ ਪਗਲੀ, ਰੋਜ਼ 100 ਜੁੱਤੀਆਂ ਖਾ ਕੇ ਤਾਂ ਤੇਰੇ ਸਿਰ ਦੇ ਵਾਲ ਵੀ ਝੜ ਜਾਣਗੇ, ਖੋਪੜੀ ਗੰਜੀ ਹੋ ਜਾਵੇਗੀ। ਇਹ ਵਿਚਾਰ ਆਪਣੇ ਮਨ ਵਿੱਚੋਂ ਤਿਆਗ ਦੇ, ਤੇਰੇ ਲਈ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ।
ਇੱਕ ਤੋਂ ਵੱਧ ਕੇ ਇੱਕ ਰਿਸ਼ਤਾ ਤੇਰੇ ਲਈ ਆ ਜਾਵੇਗਾ। ਪਰ ਕੁੜੀ ਨਾ ਮੰਨੀ। ਕੁੜੀ ਵਾਰ-ਵਾਰ ਇਹੀ ਕਹੇ, ਪਿਤਾ ਜੀ, ਤੁਹਾਨੂੰ ਮੇਰੀ ਕਸਮ ਹੈ, ਮੇਰਾ ਵਿਆਹ ਤਾਂ ਉਸੇ ਲੜਕੇ ਨਾਲ ਕਰਵਾ ਦਿਓ। ਉਸਦੇ ਮਾਤਾ ਪਿਤਾ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਦੋਵਾਂ ਮਾਤਾ ਪਿਤਾ ਫਿਰ ਇੱਕ ਵਾਰ ਲੜਕੇ ਦੇ ਘਰ ਗਏ ਅਤੇ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ, ਪੁੱਤਰ, ਜੇ ਤੈਨੂੰ ਕੁਝ ਦਾਨ ਦਹੇਜ ਚਾਹੀਦਾ ਹੈ ਤਾਂ ਸਾਨੂੰ ਦੱਸ, ਜੋ ਤੂੰ ਕਹੇਂਗਾ ਅਸੀਂ ਤੈਨੂੰ ਦੇਵਾਂਗੇ। ਪਰ ਤੂੰ ਇਹ ਕੀ ਅਜੀਬ ਜਿਹੀ ਸ਼ਰਤ ਰੱਖੀ ਹੈ ਕਿ ਨੂੰਹ ਨੂੰ ਰੋਜ਼ 100 ਜੁੱਤੀਆਂ ਮਾਰੇਂਗਾ? ਲੜਕੇ ਨੇ ਕਿਹਾ, ਦੇਖੋ, ਨਾ ਇੱਕ ਦਮੜੀ ਚਾਹੀਦੀ ਹੈ, ਨਾ ਇੱਕ ਥੈਲਾ ਚਾਹੀਦਾ ਹੈ ਦਹੇਜ ਵਿੱਚ। ਬਸ ਸ਼ਰਤ ਉਹੀ ਰਹੇਗੀ। ਜੇ ਤੁਸੀਂ ਵਿਆਹ ਕਰਨਾ ਹੈ ਤਾਂ ਕਰੋ, ਨਹੀਂ ਤਾਂ ਆਪਣੀ ਧੀ ਦਾ ਰਿਸ਼ਤਾ ਕਿਤੇ ਹੋਰ ਜਾ ਕੇ ਲੱਭੋ। ਹੁਣ ਪਿਤਾ ਕੀ ਕਰਦਾ, ਧੀ ਦੀ ਤਾਂ ਇਹੀ ਇੱਛਾ ਸੀ, ਸੋ ਉਸਨੇ ਰਿਸ਼ਤਾ ਪੱਕਾ ਕਰ ਦਿੱਤਾ। ਨਿਸ਼ਚਿਤ ਸਮੇਂ ਤੇ ਬਰਾਤ ਆਈ ਅਤੇ ਸੁਲੋਚਨਾ ਦੁਲਹਨ ਬਣ ਕੇ ਅਮਰਜੀਤ ਦੇ ਘਰ ਆ ਗਈ। ਸਹੁਰੇ ਘਰ ਵਿੱਚ ਸੁਲੋਚਨਾ ਦਾ ਜ਼ੋਰਦਾਰ ਸਵਾਗਤ ਹੋਇਆ। ਥੋੜ੍ਹੀ ਦੇਰ ਬਾਅਦ ਰਾਤ ਨੂੰ ਉਸਦੀ ਸੱਸ ਉਸਨੂੰ ਉਸਦੇ ਕਮਰੇ ਵਿੱਚ ਛੱਡ ਕੇ ਆ ਗਈ। ਪਹਿਲੀ ਹੀ ਰਾਤ ਸੁਲੋਚਨਾ ਆਪਣੇ ਬਿਸਤਰੇ ਤੇ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਕਿ ਉਦੋਂ ਹੀ ਅਮਰਜੀਤ ਆਇਆ ਅਤੇ ਆਪਣੇ ਪੈਰ ਤੋਂ ਜੁੱਤੀ ਕੱਢ ਕੇ ਬੋਲਿਆ, ਆਪਣਾ ਸਿਰ ਅੱਗੇ ਕਰ, ਮੈਂ 100 ਜੁੱਤੀਆਂ ਮਾਰਨੀਆਂ ਹਨ। ਹੁਣ ਸੁਲੋਚਨਾ ਨੇ ਕਿਹਾ, ਦੇਖੋ, 100 ਜੁੱਤੀਆਂ ਤਾਂ ਤੁਸੀਂ ਮਾਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਸਭ ਕੁਝ ਪਤਾ ਹੋਣ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਵਿਆਹ ਕੀਤਾ ਹੈ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੇਰੇ ਮਾਂ-ਬਾਪ ਨੇ ਮੈਨੂੰ ਜਨਮ ਦਿੱਤਾ, ਪਾਲ ਪੋਸ ਕੇ ਵੱਡਾ ਕੀਤਾ ਅਤੇ ਇੰਨਾ ਦਾਨ ਦਹੇਜ ਦੇ ਕੇ ਮੇਰਾ ਵਿਆਹ ਕੀਤਾ। ਅੱਜ ਤੱਕ ਉਹਨਾਂ ਨੇ ਤਾਂ ਮੈਨੂੰ ਕਦੇ ਇੱਕ ਜੁੱਤੀ ਵੀ ਨਹੀਂ ਮਾਰੀ। ਤੁਸੀਂ ਕਿਸ ਅਧਿਕਾਰ ਨਾਲ ਮੈਨੂੰ 100 ਜੁੱਤੀਆਂ ਮਾਰੋਗੇ? ਤੁਹਾਡੀ ਕਮਾਈ ਦਾ ਮੈਂ ਹਾਲੇ ਤੱਕ ਇੱਕ ਗਿਲਾਸ ਪਾਣੀ ਵੀ ਨਹੀਂ ਪੀਤਾ ਹੈ। ਜੋ ਖਾਣਾ ਦਿੱਤਾ ਉਹ ਤੁਹਾਡੀ ਮਾਂ ਦੀ ਕਮਾਈ ਦਾ ਸੀ, ਤੁਹਾਡੇ ਪਿਤਾ ਦੀ ਕਮਾਈ ਦਾ ਸੀ। ਤੁਹਾਡੀ ਕਮਾਈ ਦਾ ਤਾਂ ਮੈਂ ਕੁਝ ਵੀ ਨਾ ਹਾਲੇ ਤੱਕ ਵਰਤਿਆ ਹੈ ਅਤੇ ਨਾ ਹੀ ਕੁਝ ਖਾਧਾ ਹੈ। ਤਾਂ ਤੁਸੀਂ ਕਿਸ ਅਧਿਕਾਰ ਨਾਲ ਮੇਰੇ ਤੇ 100 ਜੁੱਤੀਆਂ ਮਾਰੋਗੇ? ਪਹਿਲਾਂ ਮੈਨੂੰ ਆਪਣੀ ਕਮਾਈ ਦਾ ਕੁਝ ਖਵਾਓ ਤਾਂ ਸਹੀ, ਕੁਝ ਦਿਓ ਤਾਂ ਸਹੀ, ਤਾਂ ਹੀ ਤਾਂ ਤੁਸੀਂ ਹੱਕਦਾਰ ਹੁੰਦੇ ਹੋ 100 ਜੁੱਤੀਆਂ ਮਾਰਨ ਦੇ। ਲੜਕਾ ਬਿਲਕੁਲ ਚੁੱਪ ਹੋ ਗਿਆ। ਗੱਲ ਤਾਂ ਸਹੀ ਸੀ। ਅਮਰਜੀਤ ਨੂੰ ਤਾਂ ਜਿਵੇਂ ਇਹ ਗੱਲ ਸੁਣ ਕੇ ਝਟਕਾ ਜਿਹਾ ਲੱਗਾ ਤੇ ਉਹ ਉੱਠ ਕੇ ਆਪਣੇ ਮਾਤਾ-ਪਿਤਾ ਕੋਲ ਪਹੁੰਚਿਆ। ਉਸਨੇ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸੀ ਤਾਂ ਉਸਦੇ ਪਿਤਾ ਨੇ ਵੀ ਉਸਨੂੰ ਇਹੀ ਗੱਲ ਕਹੀ, ਪੁੱਤਰ, ਗੱਲ ਤਾਂ ਨੂੰਹ ਬਿਲਕੁਲ ਸਹੀ ਕਹਿ ਰਹੀ ਹੈ। ਦੇਖ, ਭਾਵੇਂ ਸਾਡੇ ਕੋਲ ਇੰਨਾ ਪੈਸਾ ਹੈ ਕਿ ਸਾਡੀਆਂ 7 ਪੁਸ਼ਤਾਂ ਬੈਠ ਕੇ ਖਾ ਲੈਣਗੀਆਂ, ਪਰ ਗੱਲ ਤਾਂ ਇਹੀ ਹੈ ਨਾ ਕਿ ਤੇਰੀ ਕਮਾਈ ਦਾ ਕੁਝ ਨਹੀਂ ਹੈ। ਅਮਰਜੀਤ ਨੂੰ ਇਹ ਗੱਲ ਚੁੱਭ ਗਈ। ਉਸਨੇ ਅਗਲੇ ਦਿਨ ਹੀ ਵਪਾਰ ਕਰਨ ਜਾਣ ਦੀ ਸੋਚੀ। ਅਸਲ ਵਿੱਚ ਉਸਦੇ ਪਿਤਾ ਇੱਕ ਵਪਾਰੀ ਸਨ, ਜੋ ਪਾਣੀ ਦੇ ਜਹਾਜ਼ ਤੇ ਸਮਾਨ ਲੱਦ ਕੇ ਦੂਜੇ ਦੇਸ਼ਾਂ ਵਿੱਚ ਖਰੀਦ ਵੇਚ ਕਰਦੇ ਸਨ।
ਸੋ ਅਮਰਜੀਤ ਨੇ ਵੀ ਇਹੀ ਵਪਾਰ ਕਰਨ ਦੀ ਸੋਚੀ। ਉਸਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਤੁਸੀਂ ਮੈਨੂੰ ਬਸ ਇੱਕ ਪਾਣੀ ਦਾ ਜਹਾਜ਼ ਦਿਓ ਅਤੇ ਵਪਾਰ ਕਰਨ ਲਈ ਕੀਮਤੀ ਵਸਤੂਆਂ ਦਿਓ, ਥੋੜ੍ਹਾ ਜਿਹਾ ਧਨ ਦਿਓ। ਤੁਸੀਂ ਦੇਖਣਾ, ਮੈਂ ਬਹੁਤ ਜਲਦ ਬਹੁਤ ਸਾਰਾ ਧਨ ਕਮਾ ਕੇ ਪਰਤਾਂਗਾ। ਜਾਂਦੇ ਸਮੇਂ ਉਸਨੇ ਆਪਣੀ ਘਰਵਾਲੀ ਯਾਨੀ ਸੁਲੋਚਨਾ ਨੂੰ ਕਿਹਾ, ਤੂੰ ਦੇਖੀਂ, ਮੈਂ ਬਹੁਤ ਜਲਦੀ ਬਹੁਤ ਸਾਰਾ ਧਨ ਕਮਾ ਕੇ ਪਰਤਾਂਗਾ। ਫਿਰ ਉਸ ਧਨ ਨਾਲ ਤੈਨੂੰ ਖਵਾਵਾਂਗਾ, ਪਿਆਵਾਂਗਾ ਤੇ ਫਿਰ ਪੂਰੇ ਅਧਿਕਾਰ ਨਾਲ ਜਿੰਨਾ ਵੀ ਸਮਾਂ ਮੈਨੂੰ ਰਸਤੇ ਵਿੱਚ ਲੱਗੇਗਾ, ਇੱਕ ਇੱਕ ਦਿਨ ਦੇ ਹਿਸਾਬ ਨਾਲ ਮੈਂ ਤੈਨੂੰ ਜੁੱਤੀਆਂ ਮਾਰਾਂਗਾ। ਇਹ ਗੱਲ ਸੁਣਦਿਆਂ ਹੀ ਸੁਲੋਚਨਾ ਨੇ ਕਿਹਾ, ਠੀਕ ਹੈ ਮੇਰੇ ਸਰਤਾਜ, ਜਦੋਂ ਤੁਸੀਂ ਪਰਤ ਕੇ ਆਉਂਗੇ ਤਾਂ ਮੇਰਾ ਸਿਰ ਤੁਹਾਡੇ ਸਾਹਮਣੇ ਝੁਕਿਆ ਹੋਵੇਗਾ, ਜਿੰਨਾ ਮਰਜ਼ੀ ਹੋਵੇ ਜੁੱਤੀਆਂ ਮਾਰ ਲੈਣਾ। ਅਮਰਜੀਤ ਸਭ ਤੋਂ ਵਿਦਾ ਲੈ ਕੇ ਆਪਣੇ ਜਹਾਜ਼ ਵਿੱਚ ਬੈਠ ਕੇ ਵਪਾਰ ਲਈ ਨਿਕਲ ਗਿਆ। 3-4 ਦਿਨ ਦਾ ਸਫ਼ਰ ਉਸਨੇ ਤੈਅ ਕਰ ਲਿਆ ਸੀ। ਸੋ ਇੱਕ ਬੰਦਰਗਾਹ ਤੇ ਉਸਨੇ ਰੁਕਣ ਦੀ ਸੋਚੀ। ਉਸਨੇ ਦੇਖਿਆ ਕਿ ਸਾਹਮਣੇ ਤੋਂ ਇੱਕ ਆਦਮੀ ਹੱਥ ਵਿੱਚ ਲਾਠੀ ਲਈ ਚੱਲਿਆ ਆ ਰਿਹਾ ਸੀ। ਜਦੋਂ ਉਹ ਆਦਮੀ ਕੋਲ ਆਇਆ ਤਾਂ ਅਮਰਜੀਤ ਨੇ ਦੇਖਿਆ ਕਿ ਉਸਦੀ ਇੱਕ ਅੱਖ ਤੇ ਹਰੀ ਪੱਟੀ ਲੱਗੀ ਹੋਈ ਹੈ। ਉਸ ਇੱਕ ਅੱਖ ਵਾਲੇ ਆਦਮੀ ਨੇ ਅਮਰਜੀਤ ਕੋਲ ਆਉਂਦਿਆਂ ਹੀ ਕਿਹਾ, ਅੱਛਾ, ਇਸ ਵਾਰ ਤੂੰ ਆਇਆ ਹੈ, ਤੇਰੇ ਪਿਤਾ ਜੀ ਨਹੀਂ ਆਏ? ਤੇਰੇ ਪਿਤਾ ਜੀ ਤਾਂ ਬਹੁਤ ਤੇਜ਼ ਹਨ। ਅਮਰਜੀਤ ਬੜਾ ਪਰੇਸ਼ਾਨ ਕਿ ਉਹ ਉਸ ਆਦਮੀ ਨੂੰ ਜਾਣਦਾ ਨਹੀਂ। ਉਹ ਇੱਕ ਅੱਖ ਵਾਲੇ ਆਦਮੀ ਨੇ ਕਿਹਾ, ਜਦੋਂ ਪਿਛਲੀ ਵਾਰ ਤੇਰੇ ਪਿਤਾ ਜੀ ਇੱਥੇ ਆਏ ਸਨ ਤਾਂ ਮੈਂ ਆਪਣੀ ਇੱਕ ਅੱਖ ਉਹਨਾਂ ਕੋਲ ਗਿਰਵੀ ਰੱਖ ਦਿੱਤੀ ਸੀ ਤੇ ਉਹਨਾਂ ਤੋਂ 500 ਰੁਪਏ ਲੈ ਲਏ ਸਨ। ਹੁਣ ਮੈਂ 500 ਰੁਪਏ ਇਕੱਠੇ ਕਰ ਲਏ ਹਨ, ਮੈਨੂੰ ਮੇਰੀ ਅੱਖ ਚਾਹੀਦੀ ਹੈ। ਲੈ ਆਪਣੇ 500 ਰੁਪਏ ਅਤੇ ਮੇਰੀ ਅੱਖ ਮੈਨੂੰ ਵਾਪਸ ਕਰ ਦੇ। ਇਹ ਸੁਣ ਕੇ ਅਮਰਜੀਤ ਬੜਾ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਕੋਲ ਤਾਂ ਕੋਈ ਅੱਖ ਨਹੀਂ ਸੀ। ਉਸਨੇ ਕਿਹਾ, ਭਾਈ, ਇਸ ਸਮੇਂ ਤਾਂ ਮੇਰੇ ਕੋਲ ਕੋਈ ਅੱਖ ਨਹੀਂ ਹੈ। ਜਦੋਂ ਮੈਂ ਅਗਲੀ ਵਾਰ ਆਵਾਂਗਾ ਤਾਂ ਤੇਰੀ ਅੱਖ ਲੈ ਆਵਾਂਗਾ। ਹੁਣੇ ਤੂੰ ਕੁਝ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਦੇ। ਉਸ ਆਦਮੀ ਨੇ ਕਿਹਾ, ਤਾਂ ਠੀਕ ਹੈ, ਹੁਣੇ ਤੂੰ ਮੈਨੂੰ 500 ਰੁਪਏ ਦੇ ਦੇ, ਅਗਲੀ ਵਾਰ ਜਦੋਂ ਆਵੇਂ ਤਾਂ ਮੇਰੀ ਅੱਖ ਲੈ ਆਵੀਂ। 500 ਰੁਪਏ ਅਮਰਜੀਤ ਤੋਂ ਲੈ ਕੇ ਉਹ ਆਦਮੀ ਉੱਥੋਂ ਰਫੂ ਚੱਕਰ ਹੋ ਗਿਆ। ਅਮਰਜੀਤ ਸੋਚਦਾ ਹੋਇਆ ਨਗਰੀ ਵੱਲ ਚੱਲਿਆ ਜਾ ਰਿਹਾ ਸੀ। ਨਗਰ ਦੇ ਦਰਵਾਜ਼ੇ ਵਿੱਚ ਜਿਵੇਂ ਹੀ ਉਸਨੇ ਪ੍ਰਵੇਸ਼ ਕੀਤਾ, ਸਾਹਮਣੇ ਤੋਂ ਬੈਸਾਖੀਆਂ ਦੇ ਸਹਾਰੇ ਚੱਲਦਾ ਇੱਕ ਪੈਰ ਵਾਲਾ ਆਦਮੀ ਉਸ ਨੂੰ ਆਪਣੀ ਵੱਲ ਆਉਂਦਾ ਦਿਖਾਈ ਦਿੱਤਾ। ਉਸ ਆਦਮੀ ਨੇ ਵੀ ਕੋਲ ਪਹੁੰਚ ਕੇ ਅਮਰਜੀਤ ਨੂੰ ਇਹੀ ਕਿਹਾ, ਅੱਛਾ, ਇਸ ਵਾਰ ਤੇਰੇ ਪਿਤਾ ਜੀ ਨਹੀਂ ਆਏ? ਮੇਰੀ ਇੱਕ ਲੱਤ ਗਿਰਵੀ ਰੱਖੀ ਹੋਈ ਹੈ ਉਹਨਾਂ ਕੋਲ। ਖੈਰ, ਪਿਓ ਹੋਵੇ ਜਾਂ ਪੁੱਤ, ਮੈਨੂੰ ਤਾਂ ਮੇਰੀ ਲੱਤ ਚਾਹੀਦੀ ਹੈ। ਅਮਰਜੀਤ ਨੇ ਉਸ ਆਦਮੀ ਨਾਲ ਵੀ ਇਹੀ ਕੀਤਾ, ਦੇਖੋ, ਹੁਣੇ ਤਾਂ ਮੇਰੇ ਕੋਲ ਕੋਈ ਲੱਤ ਨਹੀਂ ਹੈ, ਜਦੋਂ ਮੈਂ ਅਗਲੀ ਵਾਰ ਆਵਾਂਗਾ ਤਾਂ ਤੇਰੀ ਲੱਤ ਲੈ ਕੇ ਆਵਾਂਗਾ। ਹੁਣੇ ਤੂੰ 500 ਰੁਪਏ ਲੈ ਕੇ ਮਾਮਲਾ ਰਫਾ ਦਫਾ ਕਰ ਦੇ।
ਉਸ ਇੱਕ ਲੱਤ ਵਾਲੇ ਆਦਮੀ ਨੇ ਅਮਰਜੀਤ ਤੋਂ 500 ਰੁਪਏ ਲਏ ਅਤੇ ਚਲਾ ਗਿਆ। ਅਮਰਜੀਤ ਹੁਣ ਬਾਜ਼ਾਰ ਦੇ ਵਿੱਚੋਂ ਵਿੱਚ ਪਹੁੰਚ ਚੁੱਕਾ ਸੀ। ਤਦ ਹੀ ਅਮਰਜੀਤ ਦੀ ਨਜ਼ਰ ਬਾਜ਼ਾਰ ਵਿੱਚ ਇੱਕ ਘਰ ਦੇ ਸਾਹਮਣੇ ਖੜ੍ਹੀ ਔਰਤ 'ਤੇ ਪਈ, ਜੋ ਕਾਫੀ ਸਮੇਂ ਤੋਂ ਉਸ ਨੂੰ ਦੇਖ ਰਹੀ ਸੀ। ਔਰਤ ਇੰਨੀ ਸੁੰਦਰ ਸੀ ਕਿ ਉਸ ਦੀਆਂ ਅੱਖਾਂ ਵਿੱਚ ਜੋ ਦੇਖੇ ਉਹ ਡੁੱਬ ਜਾਵੇ। ਔਰਤ ਨੇ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਆਪਣੇ ਕੋਲ ਬੁਲਾਇਆ। ਉਸ ਔਰਤ ਨੇ ਕਿਹਾ, ਲੱਗਦਾ ਹੈ ਤੂੰ ਇੱਥੇ ਨਵਾਂ ਹੈ। ਸਾਡੇ ਇੱਥੇ ਇਹ ਪਰੰਪਰਾ ਹੈ ਕਿ ਜਦੋਂ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਅਸੀਂ ਉਸ ਨੂੰ ਸੋਨੇ ਦੇ ਗਿਲਾਸ ਵਿੱਚ ਦੁੱਧ ਪਿਲਾ ਕੇ ਉਸ ਦਾ ਸਵਾਗਤ ਕਰਦੇ ਹਾਂ। ਉਸਨੇ ਅਮਰਜੀਤ ਨੂੰ ਬੈਠਣ ਦਾ ਇਸ਼ਾਰਾ ਕੀਤਾ ਅਤੇ ਘਰ ਦੇ ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਉਹ ਸੁੰਦਰੀ ਅੰਦਰੋਂ ਵਾਪਸ ਆਈ ਤਾਂ ਉਸਦੇ ਹੱਥ ਵਿੱਚ ਇੱਕ ਸੋਨੇ ਦਾ ਗਿਲਾਸ ਸੀ ਜੋ ਦੁੱਧ ਨਾਲ ਭਰਿਆ ਹੋਇਆ ਸੀ। ਅਮਰਜੀਤ ਨੇ ਵੀ ਉੱਥੇ ਦਾ ਰਿਵਾਜ ਸਮਝ ਕੇ ਪੂਰਾ ਦੁੱਧ ਇੱਕ ਹੀ ਘੁੱਟ ਵਿੱਚ ਪੀ ਲਿਆ। ਅਮਰਜੀਤ ਨੇ ਜਿਵੇਂ ਹੀ ਦੁੱਧ ਪੀ ਕੇ ਗਿਲਾਸ ਹੇਠਾਂ ਰੱਖਿਆ, ਉਦੋਂ ਹੀ ਉੱਥੇ ਇੱਕ ਬਿੱਲੀ ਆਈ। ਉਸਨੇ ਉਸ ਗਿਲਾਸ ਨੂੰ ਆਪਣੇ ਮੂੰਹ ਵਿੱਚ ਦਬਾਇਆ ਅਤੇ ਅਮਰਜੀਤ ਦੇ ਜਹਾਜ਼ ਵੱਲ ਦੌੜ ਪਈ। ਜਹਾਜ਼ ਵਿੱਚ ਵੜ ਕੇ ਉਸ ਬਿੱਲੀ ਨੇ ਸੋਨੇ ਦੇ ਗਿਲਾਸ ਨੂੰ ਜਹਾਜ਼ ਵਿੱਚ ਛੁਪਾ ਦਿੱਤਾ ਅਤੇ ਵਾਪਸ ਘਰ ਪਰਤ ਆਈ। ਅਮਰਜੀਤ ਇਹਨਾਂ ਸਭ ਗੱਲਾਂ ਤੋਂ ਅਣਜਾਣ ਸੀ। ਹੁਣ ਉਹ ਜਿਵੇਂ ਹੀ ਚੱਲਣ ਲਈ ਉੱਠਿਆ ਤਾਂ ਉਸ ਸੁੰਦਰ ਔਰਤ ਨੇ ਕਿਹਾ, ਜਾ ਰਹੇ ਹੋ ਮਹਿਮਾਨ, ਜਾਂਦੇ ਜਾਂਦੇ ਮੇਰਾ ਸੋਨੇ ਦਾ ਗਿਲਾਸ ਤਾਂ ਦਿੰਦੇ ਜਾਓ। ਅਮਰਜੀਤ ਨੇ ਹੁਣ ਉੱਥੇ ਦੇਖਿਆ ਜਿੱਥੇ ਉਸਨੇ ਗਿਲਾਸ ਰੱਖਿਆ ਸੀ, ਪਰ ਉੱਥੇ ਤਾਂ ਗਿਲਾਸ ਸੀ ਹੀ ਨਹੀਂ। ਅਸਲ ਵਿੱਚ ਉਹ ਸੁੰਦਰ ਔਰਤ ਇੱਕ ਠੱਗਣੀ ਸੀ ਜੋ ਆਪਣੀ ਬਿੱਲੀ ਰਾਹੀਂ ਲੋਕਾਂ ਨੂੰ ਠੱਗਦੀ ਸੀ। ਦੋਵਾਂ ਦੀ ਬਹਿਸ ਇੰਨੀ ਵੱਧ ਗਈ ਕਿ ਉੱਥੇ ਭੀੜ ਇਕੱਠੀ ਹੋ ਗਈ। ਔਰਤ ਨੇ ਕਿਹਾ, ਠੀਕ ਹੈ, ਤੂੰ ਮੈਨੂੰ 50 ਸੋਨੇ ਦੇ ਸਿੱਕੇ ਦੇ ਦੇ ਤਾਂ ਮੈਂ ਕਿਸੇ ਨੂੰ ਕੁਝ ਨਹੀਂ ਕਹਾਂਗੀ। ਅਮਰਜੀਤ ਆਪਣੀਆਂ ਗੱਲਾਂ ਤੇ ਅੜਿਆ ਹੋਇਆ ਸੀ। ਉਦੋਂ ਹੀ ਉੱਥੋਂ ਕੋਤਵਾਲ ਲੰਘਿਆ। ਕੋਤਵਾਲ ਨੇ ਸਾਰੀ ਗੱਲ ਸੁਣ ਕੇ ਅਮਰਜੀਤ ਨੂੰ ਗ੍ਰਿਫਤਾਰ ਕਰ ਲਿਆ ਅਤੇ ਰਾਜਾ ਦੇ ਦਰਬਾਰ ਵਿੱਚ ਪੇਸ਼ ਕੀਤਾ। ਰਾਜਾ ਨੇ ਵੀ ਅਮਰਜੀਤ ਦੀ ਇੱਕ ਨਾ ਸੁਣੀ ਅਤੇ ਉਸ ਦਾ ਜਹਾਜ਼ ਵੀ ਜ਼ਬਤ ਕਰ ਲਿਆ ਅਤੇ ਉਸ ਨੂੰ 6 ਮਹੀਨੇ ਦੀ ਸਜ਼ਾ ਸੁਣਾ ਦਿੱਤੀ। 6 ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਜਦੋਂ ਅਮਰਜੀਤ ਛੁੱਟ ਕੇ ਬਾਹਰ ਆਇਆ ਤਾਂ ਹੁਣ ਉਸ ਕੋਲ ਕੁਝ ਵੀ ਨਹੀਂ ਸੀ। ਖਾਲੀ ਹੱਥ ਗਰੀਬ ਬੇਸਹਾਰਾ ਵਾਂਗ ਅਮਰਜੀਤ ਸੜਕਾਂ 'ਤੇ ਭਟਕ ਰਿਹਾ ਸੀ ਕਿ ਉਦੋਂ ਹੀ ਉਸ ਦੀ ਮੁਲਾਕਾਤ ਇੱਕ ਵਿਅਕਤੀ ਨਾਲ ਹੋਈ। ਉਸ ਵਿਅਕਤੀ ਨੇ ਕਿਹਾ, ਭਾਈ, ਇਹ ਠੱਗ ਨਗਰੀ ਹੈ। ਖੈਰ, ਤੇਰੇ ਕੋਲ ਰਹਿਣ ਲਈ ਕੋਈ ਠਿਕਾਣਾ ਨਹੀਂ ਹੈ। ਤੂੰ ਚਾਹੇ ਤਾਂ ਮੇਰੇ ਨਾਲ ਰਹਿ ਸਕਦਾ ਹੈ। ਮੈਂ ਗਾਣਾ ਗਾ ਕੇ ਆਪਣਾ ਪੇਟ ਭਰਦਾ ਹਾਂ। ਜੇ ਤੈਨੂੰ ਨੱਚਣਾ ਆਉਂਦਾ ਹੈ ਤਾਂ ਤੂੰ ਔਰਤ ਦਾ ਭੇਸ ਬਦਲ ਕੇ ਮੇਰੇ ਨਾਲ ਨੱਚੀਂ ਤੇ ਮੈਂ ਗਾਵਾਂਗਾ।
ਹੁਣ ਅਮਰਜੀਤ ਸਾਹਮਣੇ ਕੋਈ ਰਾਹ ਨਹੀਂ ਸੀ, ਸੋ ਉਸਨੇ ਉਸ ਵਿਅਕਤੀ ਦੀ ਗੱਲ ਮੰਨ ਲਈ ਅਤੇ ਔਰਤ ਦਾ ਭੇਸ ਬਦਲ ਕੇ ਨੱਚਣਾ ਗਾਉਣਾ ਸ਼ੁਰੂ ਕਰ ਦਿੱਤਾ। 8 ਮਹੀਨੇ ਇਵੇਂ ਹੀ ਲੰਘ ਗਏ। ਇੱਧਰ ਸੁਲੋਚਨਾ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। 8 ਮਹੀਨੇ ਲੰਘ ਜਾਣ ਤੋਂ ਬਾਅਦ ਵੀ ਜਦੋਂ ਉਸਦਾ ਪਤੀ ਵਾਪਸ ਨਾ ਆਇਆ ਤਾਂ ਉਸਨੇ ਆਪਣੇ ਸੱਸ ਅਤੇ ਸਹੁਰੇ ਨੂੰ ਕਿਹਾ, ਪਿਤਾ ਜੀ, ਮੇਰੇ ਪਤੀ ਹਾਲੇ ਤੱਕ ਵਾਪਸ ਨਹੀਂ ਆਏ ਹਨ, ਸੋ ਮੈਂ ਉਹਨਾਂ ਨੂੰ ਲੱਭਣ ਜਾਣਾ ਚਾਹੁੰਦੀ ਹਾਂ। ਸੁਲੋਚਨਾ ਬੋਲੀ, ਨਹੀਂ ਪਿਤਾ ਜੀ, ਮੇਰੇ ਪਤੀ ਮੇਰੀ ਵਜ੍ਹਾ ਕਰਕੇ ਘਰੋਂ ਨਿਕਲੇ ਹਨ, ਤਾਂ ਮੈਂ ਹੀ ਉਹਨਾਂ ਨੂੰ ਲੈ ਕੇ ਆਵਾਂਗੀ। ਬਸ ਤੁਸੀਂ ਮੈਨੂੰ 5 ਪਾਣੀ ਦੇ ਜਹਾਜ਼ ਅਤੇ ਕੁਝ ਧਨ ਦਿਓ। ਸੇਠ ਨੇ ਆਪਣੀ ਨੂੰਹ ਨੂੰ ਸਭ ਕੁਝ ਦੇ ਕੇ ਜਾਣ ਦੀ ਇਜਾਜ਼ਤ ਦੇ ਦਿੱਤੀ। ਸੁਲੋਚਨਾ ਨੇ ਮਰਦਾਨਾ ਭੇਸ ਬਦਲਿਆ, ਆਪਣੇ ਨਾਲ 5 ਵਫਾਦਾਰ ਆਦਮੀ ਅਤੇ ਇੱਕ ਪਾਲਤੂ ਕੁੱਤਾ ਲਿਆ ਤੇ ਜਹਾਜ਼ ਵਿੱਚ ਬੈਠ ਕੇ ਚੱਲ ਪਈ। ਪੰਜਵੇਂ ਦਿਨ ਜਹਾਜ਼ ਇੱਕ ਜਗ੍ਹਾ ਰੁਕਿਆ। ਸੁਲੋਚਨਾ ਨੇ ਆਪਣੇ ਆਦਮੀਆਂ ਨੂੰ ਕਿਹਾ, ਮੈਨੂੰ ਲੱਗ ਰਿਹਾ ਹੈ ਕਿ ਮੇਰੇ ਪਤੀ ਇਸੇ ਨਗਰੀ ਵਿੱਚ ਹਨ। ਮੈਂ ਇਕੱਲੀ ਹੀ ਆਪਣੇ ਪਤੀ ਨੂੰ ਲੱਭ ਕੇ ਲਿਆਵਾਂਗੀ। ਉਦੋਂ ਹੀ ਸਾਹਮਣੇ ਤੋਂ ਇੱਕ ਅੱਖ ਵਾਲਾ ਆਦਮੀ ਸੁਲੋਚਨਾ ਕੋਲ ਆ ਕੇ ਖੜ੍ਹਾ ਹੋ ਗਿਆ ਅਤੇ ਕਹਿਣ ਲੱਗਾ, ਪੁੱਤਰ, ਇਸ ਵਾਰ ਤੇਰੇ ਪਿਤਾ ਜੀ ਨਹੀਂ ਆਏ। ਮੈਂ 500 ਰੁਪਏ ਵਿੱਚ ਆਪਣੀ ਇੱਕ ਅੱਖ ਉਹਨਾਂ ਕੋਲ ਗਿਰਵੀ ਰੱਖੀ ਸੀ। ਮੈਨੂੰ ਮੇਰੀ ਅੱਖ ਵਾਪਸ ਚਾਹੀਦੀ ਹੈ। ਸੁਲੋਚਨਾ ਸਮਝ ਗਈ ਕਿ ਇਹ ਠੱਗ ਹੈ। ਸੁਲੋਚਨਾ ਨੇ ਕੁਝ ਦੇਰ ਸੋਚਿਆ ਤੇ ਆਪਣੇ ਸਾਥੀਆਂ ਨੂੰ ਕਿਹਾ, ਭਰਾਵੋ, ਕਾਕੇ ਦੀ ਅੱਖ ਜਹਾਜ਼ ਤੇ ਹੀ ਹੈ, ਜਰਾ ਲੱਭ ਕੇ ਲਿਆਓ। ਉਸਦੇ ਆਦਮੀਆਂ ਨੇ ਕੁਝ ਦੇਰ ਲੱਭਣ ਦਾ ਨਾਟਕ ਕੀਤਾ ਅਤੇ ਫਿਰ ਕਿਹਾ, ਹਜ਼ੂਰ, ਕਾਕੇ ਦੀ ਅੱਖ ਦੇ ਮੇਲ ਦੀ ਅੱਖ ਤਾਂ ਸਾਨੂੰ ਨਹੀਂ ਮਿਲ ਰਹੀ। ਇਹ ਸੁਣ ਕੇ ਸੁਲੋਚਨਾ ਬੋਲੀ, ਅੱਛਾ, ਅੱਖ ਨਹੀਂ ਮਿਲ ਰਹੀ ਤਾਂ ਅਜਿਹਾ ਕਰੋ, ਇੱਕ ਚਾਕੂ ਲੈ ਕੇ ਆਓ ਅਤੇ ਕਾਕੇ ਦੀ ਇਹ ਦੂਜੀ ਅੱਖ ਵੀ ਕੱਢ ਲਓ ਅਤੇ ਜਹਾਜ਼ ਵਿੱਚ ਲਿਜਾ ਕੇ ਮੇਲ ਕਰਕੇ ਕਾਕੇ ਦੀ ਅੱਖ ਲਿਆ ਕੇ ਦਿਓ। ਹੁਣ ਉਸ ਇੱਕ ਅੱਖ ਵਾਲੇ ਆਦਮੀ ਨੇ ਜਦੋਂ ਇਹ ਸੁਣਿਆ ਤਾਂ ਹੱਥ ਜੋੜ ਕੇ ਗਿੜਗਿੜਾਉਣ ਲੱਗਿਆ, ਮੈਨੂੰ ਮਾਫ਼ ਕਰ ਦਿਓ, ਮੇਰੀ ਦੂਜੀ ਅੱਖ ਨਾ ਕੱਢੋ, ਮੈਨੂੰ ਨਹੀਂ ਚਾਹੀਦੀ ਕੋਈ ਅੱਖ। ਅਤੇ ਇੰਨਾ ਕਹਿ ਕੇ ਉਸਨੇ ਦੌੜ ਲਗਾ ਦਿੱਤੀ। ਸੁਲੋਚਨਾ ਆਪਣੇ ਦੋ ਸਾਥੀਆਂ ਨੂੰ ਨਾਲ ਲੈ ਕੇ ਅੱਗੇ ਨਗਰੀ ਵੱਲ ਵਧ ਗਈ। ਜਦੋਂ ਸੁਲੋਚਨਾ ਨਗਰੀ ਦੇ ਦਰਵਾਜ਼ੇ ਤੇ ਪਹੁੰਚੀ ਤਾਂ ਸਾਹਮਣੇ ਤੋਂ ਇੱਕ ਲੱਤ ਤੇ ਲੰਗੜਾਉਂਦਾ ਹੋਇਆ ਇੱਕ ਆਦਮੀ ਚੱਲ ਕੇ ਉਸ ਕੋਲ ਆਇਆ ਤੇ ਕਿਹਾ, ਮੈਂ ਆਪਣੀ ਲੱਤ ਤੇਰੇ ਪਿਤਾ ਜੀ ਕੋਲ ਗਿਰਵੀ ਰੱਖੀ ਸੀ, ਮੈਨੂੰ ਮੇਰੀ ਲੱਤ ਵਾਪਸ ਚਾਹੀਦੀ ਹੈ। ਸੁਲੋਚਨਾ ਸਮਝ ਗਈ ਕਿ ਉਸ ਨੂੰ ਫਿਰ ਤੋਂ ਠੱਗਣ ਦੀ ਤਿਆਰੀ ਹੋ ਰਹੀ ਹੈ। ਉਸਨੇ ਕਿਹਾ, ਕਾਕਾ, ਸਾਡੇ ਜਹਾਜ਼ ਤੇ ਬਹੁਤ ਸਾਰੀਆਂ ਲੱਤਾਂ ਲੱਦੀਆਂ ਹੋਈਆਂ ਹਨ, ਪਤਾ ਨਹੀਂ ਪਿਤਾ ਜੀ ਨੇ ਕਿਸ ਕਿਸ ਦੀ ਲੱਤ ਗਿਰਵੀ ਰੱਖੀ ਹੈ। ਹੁਣ ਤੇਰੀ ਲੱਤ ਕਿਹੜੀ ਹੈ ਇਹ ਕਿਵੇਂ ਪਤਾ ਚੱਲੇ? ਇਸ ਲਈ ਇੱਕ ਕੰਮ ਕਰ, ਆਪਣੀ ਇਹ ਦੂਜੀ ਲੱਤ ਵੀ ਸਾਨੂੰ ਕੱਟ ਕੇ ਦੇ ਦੇ, ਤਾਂ ਜੋ ਮੇਰੇ ਆਦਮੀ ਜਹਾਜ਼ ਤੇ ਜਾ ਕੇ ਤੇਰੀ ਲੱਤ ਦਾ ਮੇਲ ਮਿਲਾ ਕੇ ਲੈ ਆਉਣ। ਉਸਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ। ਇਹ ਸੁਣ ਕੇ ਤਾਂ ਕਾਕੇ ਦੇ ਹੋਸ਼ ਉੱਡ ਗਏ। ਹੱਥ ਜੋੜ ਕੇ ਬੋਲਿਆ, ਰਹਿਣ ਦਿਓ, ਮੈਨੂੰ ਨਹੀਂ ਚਾਹੀਦੀ ਮੇਰੀ ਲੱਤ। ਇੰਨਾ ਕਹਿ ਕੇ ਉਸਨੇ ਇੱਕ ਲੱਤ ਨਾਲ ਹੀ ਦੌੜ ਲਗਾ ਦਿੱਤੀ। ਸੁਲੋਚਨਾ ਹੁਣ ਥੋੜ੍ਹਾ ਅੱਗੇ ਵਧੀ ਤਾਂ ਉਹ ਬਾਜ਼ਾਰ ਦੇ ਵਿੱਚੋਂ ਵਿੱਚ ਪਹੁੰਚ ਗਈ। ਉਸਨੇ ਇੱਕ ਘਰ ਦੇ ਦਰਵਾਜ਼ੇ 'ਤੇ ਖੜ੍ਹੀ ਉਸੇ ਸੁੰਦਰ ਔਰਤ ਨੂੰ ਦੇਖਿਆ। ਔਰਤ ਨੇ ਹੱਥ ਦੇ ਇਸ਼ਾਰੇ ਨਾਲ ਸੁਲੋਚਨਾ ਨੂੰ ਆਪਣੇ ਕੋਲ ਬੁਲਾਇਆ। ਮਰਦਾਨਾ ਭੇਸ ਕਾਰਨ ਸੁਲੋਚਨਾ ਉਸਨੂੰ ਇੱਕ ਮਰਦ ਨਜ਼ਰ ਆ ਰਹੀ ਸੀ। ਉਸ ਸੁੰਦਰ ਔਰਤ ਨੇ ਕਿਹਾ, "ਲੱਗਦਾ ਹੈ ਤੁਸੀਂ ਪਰਦੇਸੀ ਹੋ। ਸਾਡੇ ਇੱਥੇ ਰਿਵਾਜ ਹੈ ਕਿ ਅਸੀਂ ਪਰਦੇਸੀ ਨੂੰ ਸੋਨੇ ਦੇ ਗਿਲਾਸ ਵਿੱਚ ਦੁੱਧ ਪਿਲਾ ਕੇ ਸਵਾਗਤ ਕਰਦੇ ਹਾਂ।" ਸੁਲੋਚਨਾ ਨੂੰ ਬਿਠਾ ਕੇ ਉਹ ਔਰਤ ਘਰ ਦੇ ਅੰਦਰ ਗਈ ਅਤੇ ਸੋਨੇ ਦੇ ਗਿਲਾਸ ਵਿੱਚ ਦੁੱਧ ਭਰ ਕੇ ਲਿਆਈ। ਸੁਲੋਚਨਾ ਨੇ ਦੁੱਧ ਪੀਤਾ ਅਤੇ ਗਿਲਾਸ ਇੱਕ ਪਾਸੇ ਰੱਖ ਦਿੱਤਾ। ਜਿਵੇਂ ਹੀ ਗਿਲਾਸ ਰੱਖਿਆ, ਬਿੱਲੀ ਨੇ ਝਪੱਟਾ ਮਾਰ ਕੇ ਗਿਲਾਸ ਮੂੰਹ ਵਿੱਚ ਦਬਾ ਲਿਆ ਅਤੇ ਜਹਾਜ਼ ਵੱਲ ਦੌੜ ਗਈ। ਜਿਵੇਂ ਹੀ ਬਿੱਲੀ ਜਹਾਜ਼ ਕੋਲ ਪਹੁੰਚੀ, ਕੁੱਤੇ ਨੇ ਦੇਖਿਆ ਅਤੇ ਭੌਂਕਣਾ ਸ਼ੁਰੂ ਕਰ ਦਿੱਤਾ। ਕੁੱਤੇ ਦੀ ਆਵਾਜ਼ ਸੁਣ ਕੇ ਸੁਲੋਚਨਾ ਦੇ ਤਿੰਨੋਂ ਸਾਥੀ ਚੌਕਸ ਹੋ ਗਏ। ਉਹਨਾਂ ਨੇ ਬਿੱਲੀ ਨੂੰ ਡੰਡਾ ਮਾਰ ਕੇ ਉੱਥੋਂ ਭਜਾ ਦਿੱਤਾ। ਹੁਣ ਬਿੱਲੀ ਮੂੰਹ ਵਿੱਚ ਗਿਲਾਸ ਦਬਾਈ ਠੱਗਣੀ ਦੇ ਘਰ ਵਿੱਚ ਹੀ ਆ ਕੇ ਛੁਪ ਕੇ ਬੈਠ ਗਈ। ਦੁੱਧ ਪੀ ਕੇ ਸੁਲੋਚਨਾ ਜਿਵੇਂ ਹੀ ਜਾਣ ਲੱਗੀ ਤਾਂ ਠੱਗਣੀ ਨੇ ਕਿਹਾ, "ਪਰਦੇਸੀ, ਮੇਰਾ ਸੋਨੇ ਦਾ ਗਿਲਾਸ ਤਾਂ ਦਿੰਦਾ ਜਾ।" ਸੁਲੋਚਨਾ ਬੋਲੀ, "ਮੈਂ ਤਾਂ ਇੱਧਰ ਹੀ ਰੱਖਿਆ ਸੀ।" ਇਹ ਦੇਖ ਕੇ ਉਸ ਠੱਗਣੀ ਨੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, "ਭਰਾਵੋ, ਦੇਖੋ, ਇਸ ਪਰਦੇਸੀ ਨੇ ਮੇਰਾ ਸੋਨੇ ਦਾ ਗਿਲਾਸ ਚੁਰਾ ਲਿਆ ਹੈ।" ਕੋਤਵਾਲ ਆਇਆ। ਉਸ ਠੱਗਣੀ ਨੇ ਕਿਹਾ, "ਹਜ਼ੂਰ, ਇਸ ਦੇ ਜਹਾਜ਼ ਦੀ ਤਲਾਸ਼ੀ ਲਈ ਜਾਵੇ। ਜੇ ਇਸ ਦੇ ਜਹਾਜ਼ ਵਿੱਚ ਮੇਰਾ ਸੋਨੇ ਦਾ ਗਿਲਾਸ ਮਿਲ ਗਿਆ ਤਾਂ ਮੈਂ ਇਸ ਤੋਂ 500 ਸੋਨੇ ਦੀਆਂ ਮੋਹਰਾਂ ਲਵਾਂਗੀ।" ਕੋਤਵਾਲ ਨੇ ਜਹਾਜ਼ ਦੀ ਤਲਾਸ਼ੀ ਲਈ ਤਾਂ ਉੱਥੇ ਕੋਈ ਗਿਲਾਸ ਨਾ ਮਿਲਿਆ। ਹੁਣ ਸੁਲੋਚਨਾ ਨੇ ਗਰਜ ਕੇ ਕੋਤਵਾਲ ਨੂੰ ਕਿਹਾ, "ਤੁਸੀਂ ਮੇਰੇ ਜਹਾਜ਼ ਦੀ ਤਾਂ ਤਲਾਸ਼ੀ ਲੈ ਲਈ, ਹੁਣ ਇਸ ਦੇ ਘਰ ਦੀ ਤਲਾਸ਼ੀ ਲਓ। ਹੋ ਸਕਦਾ ਹੈ ਇਸਨੇ ਗਿਲਾਸ ਘਰ ਵਿੱਚ ਛੁਪਾ ਦਿੱਤਾ ਹੋਵੇ।" ਕੋਤਵਾਲ ਨੇ ਜਦੋਂ ਉਸ ਔਰਤ ਦੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ ਤਾਂ ਦੇਖਿਆ ਕਿ ਮੰਜੇ ਦੇ ਹੇਠਾਂ ਬਿੱਲੀ ਮੂੰਹ ਵਿੱਚ ਉਸ ਸੋਨੇ ਦੇ ਗਿਲਾਸ ਨੂੰ ਦਬਾਈ ਬੈਠੀ ਹੈ। ਕੋਤਵਾਲ ਨੂੰ ਉਸ ਔਰਤ 'ਤੇ ਬੜਾ ਗੁੱਸਾ ਆਇਆ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਪਾ ਦਿੱਤਾ। ਸੁਲੋਚਨਾ ਉਸ ਠੱਗਣੀ ਤੋਂ ਛੁਟਕਾਰਾ ਪਾ ਕੇ ਫਿਰ ਤੋਂ ਬਾਜ਼ਾਰ ਵਿੱਚ ਆ ਗਈ ਅਤੇ ਚਾਰੇ ਪਾਸੇ ਆਪਣੇ ਪਤੀ ਨੂੰ ਲੱਭਣ ਲੱਗੀ। ਉਦੋਂ ਹੀ ਉਸ ਦੀ ਨਜ਼ਰ ਨਗਰ ਦੇ ਚੌਰਾਹੇ 'ਤੇ ਪਈ, ਜਿੱਥੇ ਇੱਕ ਆਦਮੀ ਗਾਣੇ ਗਾ ਰਿਹਾ ਸੀ ਅਤੇ ਇੱਕ ਔਰਤ ਨੱਚ ਰਹੀ ਸੀ। ਸੁਲੋਚਨਾ ਨੂੰ ਉਹ ਔਰਤ ਜਾਣੀ ਪਹਿਚਾਨੀ ਲੱਗ ਰਹੀ ਸੀ। ਸੁਲੋਚਨਾ ਨੇ ਆਪਣੇ ਸਾਥੀਆਂ ਨੂੰ ਹੁਕਮ ਦਿੱਤਾ ਕਿ ਇਹਨਾਂ ਦੋਵਾਂ ਨੂੰ ਬੁਲਾ ਕੇ ਲਿਆਓ। ਸੁਲੋਚਨਾ ਨੇ ਉਸ ਆਦਮੀ ਨਾਲ ਗੱਲ ਕੀਤੀ, "ਇਹ ਔਰਤ ਤੈਨੂੰ ਕਿੱਥੋਂ ਮਿਲੀ?" ਤਾਂ ਉਸਨੇ ਕਿਹਾ, "ਇਹ ਔਰਤ ਨਹੀਂ ਹੈ, ਇਹ ਇੱਕ ਮਰਦ ਹੀ ਹੈ ਅਤੇ ਵਕਤ ਦਾ ਮਾਰਿਆ ਹੋਇਆ ਹੈ।" ਹੁਣ ਸੁਲੋਚਨਾ ਨੇ ਆਪਣੇ ਪਤੀ ਨੂੰ ਪਛਾਣ ਲਿਆ। ਦੇਖੋ ਰੱਬ ਦੀ ਕੈਸੀ ਖੇਡ ਹੈ। ਦੋਵੇਂ ਪਤੀ ਪਤਨੀ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹਨ, ਪਰ ਪਤਨੀ ਮਰਦ ਦੇ ਭੇਸ ਵਿੱਚ ਅਤੇ ਪਤੀ ਔਰਤ ਦੇ ਭੇਸ ਵਿੱਚ ਹੈ। ਸੁਲੋਚਨਾ ਨੇ ਆਪਣੇ ਪਤੀ ਨੂੰ ਪਛਾਣ ਲਿਆ, ਪਰ ਅਮਰਜੀਤ ਸੁਲੋਚਨਾ ਨੂੰ ਨਾ ਪਛਾਣ ਸਕਿਆ।
ਹੁਣ ਸੁਲੋਚਨਾ ਨੇ ਅਮਰਜੀਤ ਨੂੰ ਕਿਹਾ, ਜੇ ਤੂੰ ਮੇਰੇ ਨਾਲ ਚੱਲੇ ਤਾਂ ਮੈਂ ਤੈਨੂੰ ਇਸ ਤੋਂ ਵੀ ਵਧੀਆ ਕੰਮ ਦੇ ਸਕਦੀ ਹਾਂ। ਅਮਰਜੀਤ ਤਿਆਰ ਹੋ ਗਿਆ। ਸੁਲੋਚਨਾ ਅਮਰਜੀਤ ਨੂੰ ਆਪਣੇ ਜਹਾਜ਼ ਤੇ ਲੈ ਆਈ। ਆਪਣੇ ਸਾਥੀਆਂ ਨਾਲ ਮਿਲ ਕੇ ਸੁਲੋਚਨਾ ਨੇ ਅਮਰਜੀਤ ਨੂੰ ਨਹਵਾਇਆ ਧਵਾਇਆ ਅਤੇ ਉਸਦੇ ਔਰਤਾਂ ਵਾਲੇ ਕੱਪੜੇ ਉਤਾਰ ਕੇ ਇੱਕ ਬਕਸੇ ਵਿੱਚ ਰੱਖ ਦਿੱਤੇ ਅਤੇ ਚਮਕਦੇ ਹੋਏ ਮਰਦਾਂ ਵਾਲੇ ਕੱਪੜੇ ਉਸਨੂੰ ਪਹਿਨਾ ਦਿੱਤੇ। ਸੁਲੋਚਨਾ ਨੇ ਅਮਰਜੀਤ ਨੂੰ ਕਿਹਾ, ਦੇਖ ਨੌਜਵਾਨ, ਮੈਨੂੰ ਵਪਾਰ ਲਈ 10 ਦਿਨ ਲਈ ਬਾਹਰ ਜਾਣਾ ਹੈ, ਸੋ ਮੈਂ ਇੱਕ ਜਹਾਜ਼ ਲੈ ਕੇ ਬਾਹਰ ਜਾਵਾਂਗੀ ਅਤੇ ਤੂੰ ਮੇਰੇ ਬਾਕੀ ਦੇ 3 ਜਹਾਜ਼ਾਂ ਦੀ ਰਖਵਾਲੀ ਕਰੇਂਗਾ। 10 ਦਿਨ ਬਾਅਦ ਪਰਤ ਕੇ ਮੈਂ ਤੈਨੂੰ 500 ਸੋਨੇ ਦੀਆਂ ਮੋਹਰਾਂ ਦੇਵਾਂਗਾ ਅਤੇ ਜੇ ਮੈਂ 10 ਦਿਨ ਬਾਅਦ ਪਰਤ ਕੇ ਨਾ ਆ ਸਕੀ ਤਾਂ ਮੇਰੇ ਤਿੰਨੋਂ ਜਹਾਜ਼ ਤੇਰੇ। ਅਮਰਜੀਤ ਨੂੰ ਇਹ ਫਾਇਦੇ ਦਾ ਸੌਦਾ ਲੱਗ ਰਿਹਾ ਸੀ। ਸੁਲੋਚਨਾ ਆਪਣੇ ਤਿੰਨੋਂ ਜਹਾਜ਼ਾਂ ਦੀ ਜ਼ਿੰਮੇਵਾਰੀ ਅਮਰਜੀਤ ਨੂੰ ਦੇ ਕੇ ਆਪਣੇ ਸਾਥੀਆਂ ਨਾਲ ਵਾਪਸ ਪਰਤ ਗਈ ਅਤੇ ਆਪਣੇ ਸੱਸ ਸਹੁਰੇ ਨੂੰ ਆਪਣੇ ਪਤੀ ਦੇ ਮਿਲਣ ਦੀ ਸੂਚਨਾ ਦਿੱਤੀ। ਇੱਧਰ 12 ਦਿਨ ਬੀਤ ਗਏ ਅਤੇ ਜਦੋਂ ਸੁਲੋਚਨਾ ਵਾਪਸ ਨਾ ਆ ਸਕੀ ਤਾਂ ਅਮਰਜੀਤ ਨੇ ਸੋਚਿਆ ਕਿ ਹੁਣ ਸੌਦਾਗਰ ਵਾਪਸ ਨਹੀਂ ਆਵੇਗਾ, ਹੁਣ ਇਹ ਤਿੰਨੋਂ ਮਾਲ ਨਾਲ ਭਰੇ ਜਹਾਜ਼ ਮੇਰੇ। ਇਹ ਸੋਚ ਕੇ ਉਸਨੇ ਜਹਾਜ਼ ਨੂੰ ਆਪਣੇ ਘਰ ਵੱਲ ਲੈ ਕੇ ਚੱਲ ਪਿਆ। 4 ਦਿਨ ਦਾ ਸਫ਼ਰ ਤੈਅ ਕਰਕੇ ਅਮਰਜੀਤ ਆਪਣੇ ਘਰ ਜਾ ਪਹੁੰਚਿਆ। ਉਸਦੇ ਮਾਤਾ-ਪਿਤਾ ਨੇ ਢੋਲ ਨਗਾੜੇ ਲੈ ਕੇ ਉਸਦਾ ਸਵਾਗਤ ਕੀਤਾ। ਘਰ ਪਹੁੰਚਦਿਆਂ ਹੀ ਉਸਨੇ ਹਿਸਾਬ ਲਗਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਇੰਨੇ ਦਿਨ ਘਰ ਤੋਂ ਦੂਰ ਰਿਹਾ, ਇੰਨੇ ਦਿਨ ਦੇ ਹਿਸਾਬ ਨਾਲ ਕਿੰਨੀਆਂ ਜੁੱਤੀਆਂ ਬਣਦੀਆਂ ਹਨ। ਹਿਸਾਬ ਲਗਾ ਕੇ ਅਮਰਜੀਤ ਜੁੱਤੀ ਲੈ ਕੇ ਸੁਲੋਚਨਾ ਕੋਲ ਪਹੁੰਚਿਆ। ਹਾਲੇ ਵੀ ਉਸਦੀ ਆਕੜ ਘੱਟ ਨਹੀਂ ਹੋਈ ਸੀ। ਉਸਨੇ ਬੜੇ ਘਮੰਡ ਨਾਲ ਸੀਨਾ ਚੌੜਾ ਕਰਕੇ ਸੁਲੋਚਨਾ ਨੂੰ ਕਿਹਾ, ਜਿੰਨਾ ਮੈਂ 8 ਮਹੀਨਿਆਂ ਵਿੱਚ ਕਮਾ ਕੇ ਲਿਆਇਆ ਹਾਂ, ਓਨਾ ਤੇਰੇ ਪਿਤਾ ਨੇ 9 ਸਾਲਾਂ ਵਿੱਚ ਵੀ ਨਹੀਂ ਕਮਾਇਆ ਹੋਵੇਗਾ। ਇਹ ਸੁਣ ਕੇ ਸੁਲੋਚਨਾ ਦੀ ਹਾਸੀ ਨਿਕਲ ਗਈ। ਉਸਨੂੰ ਹੱਸਦਾ ਹੋਇਆ ਦੇਖ ਕੇ ਅਮਰਜੀਤ ਨੂੰ ਜਿਵੇਂ ਅੱਗ ਲੱਗ ਗਈ। ਬੋਲਿਆ, ਤੂੰ ਕਿਉਂ ਹੱਸ ਰਹੀ ਹੈ? ਸਿਰ ਅੱਗੇ ਕਰ ਅਤੇ ਜੁੱਤੀਆਂ ਖਾਣ ਲਈ ਤਿਆਰ ਹੋ ਜਾ। ਸੁਲੋਚਨਾ ਬੋਲੀ, ਜੁੱਤੀਆਂ ਤਾਂ ਮੈਂ ਨਹੀਂ ਖਾਵਾਂਗੀ। ਅਮਰਜੀਤ ਨੂੰ ਹੁਣ ਬੜਾ ਗੁੱਸਾ ਆ ਰਿਹਾ ਸੀ। ਕਿਉਂ, ਤੂੰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ? ਤਾਂ ਸੁਲੋਚਨਾ ਨੇ ਕਿਹਾ ਕਿ ਸੱਚਮੁੱਚ ਕਿ ਅਸਲ ਵਿੱਚ ਇਹ ਧਨ ਤੂੰ ਕਮਾ ਕੇ ਲਿਆਂਦਾ ਹੈ ਜਾਂ ਫਿਰ ਕਿਸੇ ਸੌਦਾਗਰ ਨੇ ਤੈਨੂੰ ਖੈਰਾਤ ਵਿੱਚ ਦਿੱਤਾ ਹੈ? ਇਹ ਸੁਣ ਕੇ ਤਾਂ ਅਮਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਇਸ ਨੂੰ ਇਹ ਸਭ ਕਿਵੇਂ ਪਤਾ ਚੱਲਿਆ। ਥੋੜ੍ਹੀ ਦੇਰ ਬਾਅਦ ਹੀ ਸੁਲੋਚਨਾ ਨੇ ਉਹ ਬਕਸਾ ਖੋਲ੍ਹ ਕੇ ਦਿਖਾਇਆ ਜਿਸ ਵਿੱਚ ਅਮਰਜੀਤ ਦੇ ਜਨਾਨੇ ਕੱਪੜੇ ਸਨ, ਜਿਨ੍ਹਾਂ ਨੂੰ ਪਹਿਨ ਕੇ ਅਮਰਜੀਤ ਚੌਰਾਹੇ ਤੇ ਨੱਚਦਾ ਸੀ। ਉਹਨਾਂ ਕੱਪੜਿਆਂ ਨੂੰ ਦੇਖਦੇ ਹੀ ਅਮਰਜੀਤ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਉਹ ਹੈਰਾਨੀ ਨਾਲ ਆਪਣੀ ਪਤਨੀ ਵੱਲ ਦੇਖਣ ਲੱਗਾ ਤਾਂ ਸੁਲੋਚਨਾ ਨੇ ਕਿਹਾ, ਜੋ ਸੌਦਾਗਰ ਤੈਨੂੰ ਮੁਸੀਬਤ ਵਿੱਚੋਂ ਕੱਢ ਕੇ ਲਿਆਇਆ ਹੈ, ਉਹ ਕੋਈ ਹੋਰ ਨਹੀਂ ਬਲਕਿ ਮੈਂ ਹੀ ਹਾਂ, ਜਿਸ ਨੇ ਤੇਰੀ ਮਦਦ ਕੀਤੀ, ਜਿਸ ਨੇ ਤੈਨੂੰ 3 ਜਹਾਜ਼ ਮਾਲ ਦੇ ਭਰੇ ਹੋਏ ਦਿੱਤੇ, ਉਹ ਕੋਈ ਹੋਰ ਨਹੀਂ, ਉਹ ਮੈਂ ਹੀ ਹਾਂ। ਅਮਰਜੀਤ ਨੇ ਜਦੋਂ ਇਹ ਸੁਣਿਆ ਤਾਂ ਉਸਦਾ ਘਮੰਡ ਇੱਕ ਝਟਕੇ ਵਿੱਚ ਚਕਨਾਚੂਰ ਹੋ ਗਿਆ ਅਤੇ ਹੱਥ ਜੋੜ ਕੇ ਸੁਲੋਚਨਾ ਤੋਂ ਮਾਫ਼ੀ ਮੰਗਣ ਲੱਗਿਆ। ਕਹਿਣ ਲੱਗਾ, ਇਸ ਗੱਲ ਨੂੰ ਇੱਥੇ ਹੀ ਦਬਾ ਦੇ ਭਾਗਵਾਨੇ, ਕਿਸੇ ਹੋਰ ਨੂੰ ਨਾ ਦੱਸੀਂ ਕਿ ਮੈਂ ਇਸ ਤਰ੍ਹਾਂ ਦੀ ਕਿਸੇ ਮੁਸੀਬਤ ਵਿੱਚ ਫਸਿਆ ਸੀ। ਸੁਲੋਚਨਾ ਨੇ ਹੱਸਦੇ ਹੋਏ ਕਿਹਾ, ਤਾਂ 100 ਜੁੱਤੀਆਂ ਨਹੀਂ ਮਾਰੋਗੇ ਜਨਾਬ? ਅਮਰਜੀਤ ਦੀ ਹੁਣ ਸਾਰੀ ਆਕੜ ਨਿਕਲ ਚੁੱਕੀ ਸੀ। ਹੱਥ ਜੋੜ ਕੇ ਬੋਲਿਆ, ਨਾ ਨਾ ਭਾਗਵਾਨੇ, ਚਾਹੇ ਤਾਂ ਤੂੰ ਮੈਨੂੰ ਰੋਜ਼ 100 ਜੁੱਤੀਆਂ ਮਾਰ ਲਿਆ ਕਰੀਂ, ਪਰ ਇਸ ਰਾਜ਼ ਨੂੰ ਰਾਜ਼ ਹੀ ਰਹਿਣ ਦੇਵੀਂ। ਕਿਸੇ ਦੇ ਸਾਹਮਣੇ ਮੇਰੀ ਪੋਲ ਨਾ ਖੋਲ੍ਹੀਂ। ਹੁਣ ਸੁਲੋਚਨਾ ਅਤੇ ਅਮਰਜੀਤ ਬੜੇ ਪਿਆਰ ਨਾਲ ਇੱਕ ਦੂਜੇ ਨਾਲ ਰਹਿਣ ਲੱਗੇ। ਦੋਸਤੋ, ਅੱਜ ਦੀ ਸਾਡੀ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤਾਂ ਦੇਖਿਆ ਦੋਸਤੋ, ਸੂਝ-ਬੂਝ ਅਤੇ ਸਮਝਦਾਰੀ ਨਾਲ ਸੁਲੋਚਨਾ ਨੇ ਕਿੰਨੀ ਵੱਡੀ ਮੁਸੀਬਤ ਨੂੰ ਵੀ ਪਾਰ ਕਰ ਲਿਆ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਕਹਾਣੀ ਕਿਵੇਂ ਲੱਗੀ, ਕਿਰਪਾ ਕਰਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕਹਾਣੀ ਜੇ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰੋ ਅਤੇ ਹਾਂ ਦੋਸਤੋ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਆਪਣਾ ਸਾਥ, ਆਪਣਾ ਸਪੋਰਟ ਸਾਡੇ ਨਾਲ ਇਸੇ ਤਰ੍ਹਾਂ ਬਣਾਈ ਰੱਖੋ। ਧੰਨਵਾਦ।